ਬਾਹਰ ਹੋਣਾ ਜੀ।
ਹੈਂ ਅੰਦਰ ਕਰ ਦੇ ਤਾਂ ਸਮਝ ਬੋਲ
ਓਕੇ ਹੈ, ਕੁਛ ਨਹੀਂ ਆ ਰਿਹਾ।
ਮੂੰਹ ਤੇ ਕੱਪੜਾ ਬੰਨ ਕੇ ਜਾਣਾ ਸੀ।
ਲੱਗੇ ਹੋਏ ਜਿਹੜੇ ਬਾਬਾ ਜੀ ਦੱਸਦੇ ਕਿ ਚਾਰ ਸੌ ਸਾਲ ਪੁਰਾਣੇ ਜਿਹੜੇ ਪੱਥਰ ਜਿਹੜੇ ਉਹ ਜਿਹੜੇ ਉੱਪਰ ਜਿਹੜੇ ਉਹ ਲੱਗੇ ਹੋਏ ਆ।
ਆਹ ਦੇਖੋ, ਇਹ ਸਾਰੇ ਪੱਥਰ ਲੱਗੇ ਆ।
ਸਾਰੇ ਹੀ ਪੱਥਰ ਜਿਹੜੇ ਆ ਜੀ ਜਿਉਂ ਦੇ ਤਿਉਂ ਜਿਹੜੇ ਪਏ ਆ। ਆਪਾਂ ਤੁਹਾਨੂੰ ਉਸ ਗੁਫਾ ਦੇ ਵਿੱਚ ਵੀ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਹਾਂ
ਆਹ ਦੇਖੋ, ਆਹ ਪੱਥਰ, ਆਹ ਦੇਖੋ, ਪੰਜ ਸੌ ਪੁਰਾਣੇ ਪੱਥਰ ਹੈ ਸਾਰੇ।
ਜਿੱਥੇ ਕਿ ਬਹੁਤ ਸਾਰੀਆਂ ਫਿਲਮਾਂ ਦੀ ਸ਼ੂਟਿੰਗ ਵੀ ਹੋਈ ਤੇ ਬਹੁਤ ਸਾਰੇ ਲੋਕ ਆਏ ਵੀ, ਪਰ ਉਧਰ ਧਿਆਨ ਨਹੀਂ ਦਿੱਤਾ ਗਿਆ। ਥੋੜ੍ਹਾ ਜਿਹਾ ਔਖਾ ਜ਼ਰੂਰ ਹੈ। ਤੁਸੀਂ ਪਹਿਲਾਂ ਇਹ ਗੁਫਾ ਤੁਹਾਨੂੰ ਅਸੀਂ ਦਿਖਾ ਦਈਏ। ਟਾਰਚ ਵੀ ਮੈਂ ਲੈ ਕੇ ਚੱਲਿਆ ਆਪਣੇ ਕੋਲ, ਟਾਰਚ ਮੇਰੇ ਕੋਲ ਹੈ ਤੇ ਜਾਣ ਦੀ ਤੁਹਾਨੂੰ ਮੈਂ ਕੋਸ਼ਿਸ਼ ਕਰਦੇ ਹਾਂ ਅੰਦਰ ਜਾਣ ਦੀ ਕਿ ਕਿਸ ਤਰ੍ਹਾਂ ਅਸੀਂ ਲੋਕ ਜਿਹੜੇ ਆ ਉਹ ਨਹੀਂ ਸੰਭਾਲ ਸਕੇ ਇਹਨਾਂ ਸਾਰੀਆਂ ਚੀਜ਼ਾਂ ਨੂੰ। ਇਹ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਅੰਦਰ ਅੰਦਰ ਵੀ ਤੁਹਾਨੂੰ ਇਹ ਗੁਫਾ ਜਿਹੜੀ ਆ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਗੁਫਾ ਦੇ ਵਿੱਚ ਸਾਡੀ ਜਿਹੜੀ ਆ ਉਹ ਐਂਟਰੀ ਹੋ ਗਈ ਤੇ ਨਾਲ ਦੀ ਨਾਲ ਹਨੀ ਰਾਣਾ ਜੀ ਆਪਾਂ ਇਹ ਗੁਫਾ ਨੂੰ ਦਿਖਾ ਦਈਏ। ਤੁਸੀਂ ਦੇਖਦੇ ਆ ਕਿ ਅੱਜ ਵੀ ਇਸ ਗੁਫਾ ਦੇ ਵਿੱਚ ਜਿਹੜੇ ਉਹ ਕੀਲੇ ਜਿਹੜੇ ਆ ਉਹ ਲੱਗੇ ਹੋਏ ਆ ਜਿੱਥੇ ਘੋੜਿਆਂ ਨੂੰ ਬੰਨਿਆ ਜਾਂਦਾ ਸੀ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਇਸ ਗੁਫਾ ਦੇ ਵਿੱਚ ਤੁਹਾਨੂੰ ਦਿਖਾਈ ਦੇ ਰਹੀਆਂ ਹੋਣੀਆਂ। ਬਹੁਤ ਸਾਰੀ ਚੀਜ਼ਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਆ ਕੇ ਜਿਹੜਾ ਉਹ ਆਰਾਮ ਵੀ ਕਰਿਆ ਕਰਦੇ ਸਨ। ਤੋਂ ਕਿਉਂਕਿ ਅੰਦਰ ਗੈਸ ਹੋ ਸਕਦੀ ਆ, ਇਸ ਲਈ ਮੈਂ ਤੁਹਾਨੂੰ ਅੰਦਰਲਾ ਦ੍ਰਿਸ਼ ਦਿਖਾਉਂਦਾ ਕਿ ਇਹ ਜਿਹੜੀ ਤੁਸੀਂ ਬਿਲਕੁਲ ਅੰਦਰੋਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇੱਥੇ ਜਿਹੜਾ ਉਹ ਬਾਬਾ ਬੰਦਾ ਬਹਾਦਰ ਜੀ ਜਿਹੜੇ ਉਹ ਇੱਥੇ ਰਹੇ ਤੇ ਉਹਨਾਂ ਨੇ ਇੱਥੇ ਆਣ ਕੇ ਜਿਹੜਾ ਉਹ ਬੈਠੇ ਵੀ, ਲੁਕੇ ਵੀ। ਕੁਝ ਤਸਵੀਰਾਂ ਅਸੀਂ ਤੁਹਾਨੂੰ ਆਪਾਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਤੋਂ ਨਾਲ ਦੀ ਨਾਲ ਇਹ ਦੇਖ ਅੰਦਰ ਗੈਸ ਨਾ ਬਣੀ ਹੋਊਗੀ।
ਬਣੀ ਆ ਜੀ, ਤਾਂ ਹੀ ਮੈਂ ਮਾੜਾ ਮਾੜਾ ਜਿਹਾ ਮੂੰਹ ਅੰਦਰ ਕਰਕੇ ਦੇਖਿਆ, ਮੇਰਾ ਬੁਰਾ ਹਾਲ ਹੋ ਗਿਆ। ਉਹ ਤੇ ਲਾਈਟ ਲਾ ਕੇ ਸਟੈਂਡ ਹੀ ਘੁਮਾ ਦੀ ਅੰਦਰ ਕੈਮਰਾ ਸਣੇ
ਇਹ ਵੀ ਠੀਕ ਹੈ।
ਵੀਡੀਓ ਚਲਾ ਕੇ ਹਨਾ, ਉਹਨਾਂ ਨਾਲੇ ਸਾਰੀ ਕਵਰੇਜ ਹੋ ਜਾਣੀ ਅੰਦਰਲੀ।
ਹਾਂ ਹਾਂ
ਦੇਖੀ ਇਹਦੀ ਕਿੰਨੀ ਲਾਈਟ।
ਸਰਕਲ ਨਾ ਨਾ ਰਾਣੇ ਦੇਖ ਲਾ, ਗੈਸ ਨਹੀਂ ਹੈਗੀ ਅੰਦਰ।
ਨਹੀਂ ਸਰ, ਕੁਛ ਨਹੀਂ ਜੀ।
ਜ਼ੂਮ ਕਰਕੇ ਹੋ ਜਾਂਦਾ ਲੈ, ਉਹਦਾ ਹੀ ਜ਼ੂਮ ਕਰ ਲੈ ਬਸ।